ਲੰਬੀ ਲੈ ਜੀ। ਚਲੀ ਚੱਲ, ਚਲੀ ਚੱਲ। ਥੱਪ। ਤੇਰਾ ਨਾਮ ਲੈ ਕੇ ਪੈਰ ਗਿੱਧੇ ਵਿੱਚ ਪਾਉਣੀ ਆ,
ਤੇਰਾ ਨਾਮ ਲੈ ਕੇ ਪੈਰ ਗਿੱਧੇ ਵਿੱਚ ਤੇਰਾ ਨਾਮ ਲੈ ਕੇ ਪੈਰ ਗਿੱਧੇ ਵਿੱਚ ਪਾ ਲਿਆ, ਤੇਰਾ ਨਾਮ ਲੈ ਕੇ ਪੈਰ ਗਿੱਧੇ ਵਿੱਚ ਪਾ ਲਿਆ।
ਪਾਉਣੀ ਆ, ਤੱਕੇ ਆਸਰਾ ਤੇਰਾ ਬਾਬਾ ਨਾਨਕਾ,
ਦਿੰਨੀ ਆ ਗਿੱਧੇ ਦੇ ਵਿੱਚ
ਜਿਹੜਾ ਬਾਬਾ ਨਾਨਕਾ,
ਦਿੰਨੀ ਆ ਗਿੱਧੇ ਦੇ ਵਿੱਚ,
ਜਿਹੜਾ ਬਾਬਾ ਨਾਨਕਾ,
ਦਿੰਨੀ ਆ ਗਿੱਧੇ ਦੇ ਵਿੱਚ,
ਜਿਹੜਾ ਬਾਬਾ ਨਾਨਕਾ,
ਦਿੰਨੀ ਆ ਗਿੱਧੇ ਦੇ ਵਿੱਚ,
ਜਿਹੜਾ ਬਾਬਾ ਨਾਨਕਾ।
ਦਿੰਨੀ ਆ ਗਿੱਧੇ ਦੇ ਵਿੱਚ।
ਆਇਓ ਬਾਬਾ ਨਾਨਕ ਜੀ ਨਾ,
ਜਾਇਓ ਬਾਬਾ ਨਾਨਕ ਜੀ, ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ, ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ, ਆਇਓ ਬਾਬਾ ਨਾਨਕ ਜੀ ਨਾ ਜਾਇਓ ਬਾਬਾ ਨਾਨਕ ਜੀ।
ਇਹੋ ਜਿਹੀਆਂ ਖੁਸ਼ੀ
ਲੈ ਆਇਓ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ, ਇਹੋ ਜਿਹੀਆਂ ਖੁਸ਼ੀਆਂ ਲੈ ਆਇਓ ਬਾਬਾ ਨਾਨਕ ਜੀ। ਹਰੀ ਹਰੀ ਗੰਦਲ ਦਾ ਸਾਗ ਬਾਬਾ ਜੀ, ਹਰੀ ਹਰੀ ਗੰਦਲ ਦਾ ਸਾਗ ਬਾਬਾ ਜੀ, ਹਰੀ ਹਰੀ ਗੰਦਲ ਦਾ ਸਾਗ ਬਾਬਾ ਜੀ, ਹਰੀ ਹਰੀ ਗੰਦਲ ਦਾ ਸਾਗ ਬਾਬਾ ਜੀ। ਸਾਡੇ ਗਿੱਧੇ ਨੂੰ ਲਾਇਓ ਤੁਸੀਂ ਭਾਗ ਬਾਬਾ ਜੀ, ਸਾਡੇ ਗਿੱਧੇ ਨੂੰ ਲਾਇਓ ਤੁਸੀਂ ਭਾਗ ਬਾਬਾ ਜੀ, ਸਾਡੇ ਗਿੱਧੇ ਨੂੰ ਲਾਇਓ ਤੁਸੀਂ ਭਾਗ ਬਾਬਾ ਜੀ, ਸਾਡੇ ਗਿੱਧੇ ਨੂੰ ਲਾਇਓ ਤੁਸੀਂ ਭਾਗ ਬਾਬਾ ਜੀ।
ਨੀ ਤੂੰ ਨਾਚੇ ਅੜੀਏ,
ਬੋਲੀ ਚੱਕ ਅੜੀਏ,
ਨੀ ਤੂੰ ਨਾਚੇ ਅੜੀਏ,
ਬੋਲੀ ਚੱਕ ਅੜੀਏ,
ਨੀ ਤੂੰ ਅੱਗ ਦੇ ਪਮੂਕੇ ਵਾਂਗੂ
ਨੱਚੇ ਅੜੀਏ, ਨੀ ਤੂੰ ਅੱਗ ਦੇ ਪੰਖੇ ਵਾਂਗੂ ਨੱਚੇ ਅੜੀਏ, ਨੀ ਤੂੰ ਅੱਗ ਵਾਂਗੂ ਮੱਚੇ ਅੜੀਏ, ਨੀ ਤੂੰ ਅੱਗ ਦੇ ਪੰਖੇ ਵਾਂਗੂ ਮੱਚੇ ਅੜੀਏ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਮੈਂ ਕਿਹਾ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਨੱਚਣ ਵਾਲੇ ਦੀ ਅੱਡੀ ਨ ਰਹਿੰਦੀ, ਗਾਉਣ ਵਾਲੇ ਦਾ ਮੂੰਹ।
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ ਬੋਲੀ।
ਨੱਚ ਗਿੱਧੇ ਵਿੱਚ ਤੂੰ ਬੋਲੀ, ਨੱਚ ਗਿੱਧੇ ਵਿੱਚ ਤੂੰ ਬੋਲੀ ਮੈਂ ਪਾਵਾਂ।
ਗੋਰੀਆਂ ਬਾਹਾਂ ਦੇ ਵਿੱਚ ਚੂੜੀਆਂ ਨੇ ਕੱਚ ਦੀਆਂ।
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 ਬਣ ਮੇਲਣਾ ਤੀਆਂ ਬਾਬਲ ਵੇੜੇ ਨੱਚਦੀਆਂ।
ਬਣ ਮੇਲਣਾ ਤੀਆਂ ਬਾਬਲ ਵੇੜੇ ਨੱਚਦੀਆਂ। ਓਏ ਬਣ ਮੇਲਣਾ ਤੀਆਂ ਬਾਬਲ ਵੇੜੇ ਨੱਚਦੀਆਂ। ਬਣ ਮੇਲਣਾ ਆ ਜਾ ਆ ਜਾ ਨੀ ਮੈਂ ਜਾਜਣੇ ਆ ਜਾ ਆ ਜਾ ਨੀ ਮੈਂ ਜਾਜਣੇ ਨੱਚੀਏ।
ਬੋਲੋ। ਨੱਚੀਏ। ਨੱਚ ਆਜਾ ਆਜਾ ਨੀ ਮੈਂ ਜਾਜਣੇ ਨੱਚੀਏ।
ਨੱਚ ਬੇੜਾ ਪੱਟੀਏ। ਆ ਜਾ ਆ ਜਾ ਨੀ ਮੈਂ ਜਾਜਣੇ ਨੱਚੀਏ। ਨੱਚ ਨੱਚ ਬੇੜਾ ਪੱਟੀਏ। ਆ ਜਾ ਆ ਜਾ ਨੀ ਮੈਂ ਜਾਜਣੇ ਨੱਚੀਏ। ਨੱਚ ਨੱਚ ਬੇੜਾ ਪੱਟੀਏ। ਆ ਨੀ ਸਨਖੀਏ, ਸਨਖੀਏ,
ਸੱਸ ਨੂੰ ਸੱਸ ਨੂੰ ਨੱਚੀਏ।
ਆ ਨੀ ਸਨਖੀਏ,
ਸੱਸ ਨੂੰ ਨੱਚੀਏ।
ਆ ਨੀ ਸਨਖੀਏ, ਸੱਸ ਨੂੰ ਨੱਚੀਏ। ਆ ਨੀ ਸਨਖੀਏ, ਸੱਸ ਨੂੰ ਨੱਚੀਏ। ਆ ਜਾ ਆ ਜਾ ਨੀ ਮੈਂ ਜਾਜਣੇ ਨੱਚੀਏ। ਆ ਜਾ ਆ ਜਾ ਨੀ ਮੈਂ ਜਾਜਣੇ ਨੱਚੀਏ। ਨੀ ਖੁੱਲ ਜਾਵੇ ਗੁੱਤ ਭਾਵੇਂ ਖਿੱਲਰ ਜਾਣ ਵਾਲ ਨੀ। ਖੁੱਲ ਜਾਵੇ ਗੁੱਤ ਭਾਵੇਂ ਵਾਲ ਨੀ।
ਪਿੱਛੇ ਪਿੱਛੇ ਰਹੋ।
ਖੁੱਲ ਜਾਵੇ ਗੁੱਤ ਭਾਵੇਂ ਖਿੱਲਰ ਜਾਣ ਵਾਲ ਨੀ। ਖੁੱਲ ਜਾਵੇ ਗੁੱਤ ਜਾਣ ਵਾਲ ਨੀ।
ਬੋਲੋ।
ਧਰਤੀ ਹਲਾ ਦੂੰ ਮੈਂ ਲੈ ਆ ਦੂੰਗੀ ਪਛਾਣ ਨੀ। ਧਰਤੀ ਹਲਾ ਦੂੰ ਮੈਂ ਲੈ ਆ ਦੂੰਗੀ ਪਛਾਣ ਨੀ। ਧਰਤੀ ਹਲਾ ਦੂੰ ਮੈਂ ਲੈ ਆ ਦੂੰਗੀ ਪਛਾਣ ਨੀ। ਧਰਤੀ ਹਲਾ ਦੂੰ।
ਕੜੇ ਉੱਤੇ ਕੜਾ ਤੇ ਕੜੇ ਦੇ ਵਿੱਚ ਪਾਣੀ।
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 ਨਾ ਲੜ ਸੱਸੇ ਮੇਰੀ ਉਮਰ ਨਿਆਣੀ।
ਨਾ ਲੜ ਸੱਸੇ ਮੇਰੀ ਉਮਰ ਨੇ।
ਨਾ ਲੜ ਸੱਸੇ ਮੇਰੀ
ਉਮਰ ਨਿਆਣੀ।
ਨਾ ਲੜ ਸੱਸੇ ਮੇਰੀ
ਉਮਰ ਨਿਆਣੀ।
ਨਾ ਲੜ ਸੱਸੇ ਮੇਰੀ
ਉਮਰ ਨਿਆਣੀ।
ਨਾ।
ਉੱਤੇ ਕੜਾ ਨੀ ਕੜੇ ਦੇ ਉੱਤੇ ਡੋਈ।
ਕੜੇ ਉੱਤੇ ਕੜਾ ਨੀ ਕੜੇ ਦੇ ਉੱਤੇ ਡੋਈ।
ਕੜੇ ਉੱਤੇ ਕੜਾ ਨੀ ਕੜੇ ਦੇ ਉੱਤੇ ਡੋਈ।
ਕੜੇ ਉੱਤੇ ਕੜਾ ਨੀ ਕੜੇ ਦੇ ਉੱਤੇ ਡੋਈ।
ਹੁਣ ਲੱੜ ਸੱਸੀਏ ਮੈਂ ਤੇਰੇ ਜੋਗੀ ਹੋਈ।
ਹੁਣ ਲੱੜ ਸੱਸੀਏ ਮੈਂ ਤੇਰੇ ਜੋਗੀ ਹੋਈ। ਹੁਣ ਲੱੜ ਸੱਸੀਏ ਮੈਂ ਤੇਰੇ ਜੋਗੀ ਹੋਈ। ਹੁਣ ਲੱੜ ਸੱਸੀਏ ਮੈਂ ਤੇਰੇ ਜੋਗੀ ਹੋਈ।
ਬੋਲ। ਸੱਸ ਪੈਰੀ ਕੂਰਦੀ ਦਿਓਰ ਮੇਰਾ ਕੂਰਦਾ।
ਸੱਸ ਮੇਰੀ ਕੂਰਦੀ ਦਿਓਰ ਮੇਰਾ ਕੂਰਦਾ।
ਸੱਸ ਪੈਰੀ ਲੜਦੀ ਦਿਓਰ ਰਹਿੰਦਾ ਕੂਰਦਾ।
ਸੱਸ ਮੇਰੀ ਲੜਦੀ ਦਿਓਰ ਰਹਿੰਦਾ ਕੂਰਦਾ।
ਨਾ ਲੜ ਮਾਹੀਆ ਮਕਲਾਵਾ ਬੜੀ ਦੂਰ ਦਾ।
ਨਾ ਲੜ ਮਾਹੀਆ ਮਕਲਾਵਾ ਬੜੀ ਦੂਰ ਦਾ। ਨਾ ਲੜ ਮਾਹੀਆ ਮਕਲਾਵਾ ਬੜੀ ਦੂਰ ਦਾ। ਨਾ ਲੜ ਮਾਹੀਆ ਮਕਲਾਵਾ ਬੜੀ ਦੂਰ ਦਾ।
ਬੋਲੋ।
ਨਾ ਲੜ ਮਾਹੀਆ ਮਕਲਾਵਾ ਬੜੀ ਦੂਰ ਦਾ।
ਨਿੱਕੀ ਜਿਹੀ ਬੱਦਲੀ ਚ ਲਿਸ਼ਕਣ ਤਾਰੇ।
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 ਸੰਭਲ ਨੀ ਨਵੀਏ ਮੁਟਿਆਰੇ।
ਸੰਭਲ ਨੀ ਨਵੀਏ ਮਟਿਆਰੇ।
ਸੰਭਲ ਨੀ ਨਵੀਏ ਮੁਟਿਆਰੇ।
ਸੰਭਲ ਨੀ ਨਵੀਏ ਮਟਿਆਰੇ। ਸੰਭਲ ਨੀ ਨਵੀਏ ਮਟਿਆਰੇ।
ਸੰਭਲ ਨੀ ਨਵੀਏ ਮੁਟਿਆਰੇ।
ਸੰਭਲ ਨੀ ਨਵੀਏ ਮਟਿਆਰੇ।
ਸੰਭਲ ਨੀ ਨਵੀਏ ਮੁਟਿਆਰੇ।
ਸੰਭਲ ਨੀ ਨਵੀਏ ਮਟਿਆਰੇ।
ਸੰਭਲ ਨੀ ਨਵੀਏ ਮੁਟਿਆਰੇ।
ਸਾਰਾ ਪਿੰਡ ਬੋਲੀਆਂ ਸੁਣਦਾ।
ਸਾਰਾ ਪਿੰਡ ਬੋਲੀਆਂ ਸੁਣਦਾ।
ਸਾਰਾ ਪਿੰਡ ਬੋਲੀਆਂ ਸੁਣਦਾ। ਸਾਰਾ ਪਿੰਡ ਬੋਲੀਆਂ ਸੁਣਦਾ।
ਕੀ ਚਾਚਾ ਕੀ ਤਾਇਆ।
ਕੀ ਚਾਚਾ ਕੀ ਤਾਇਆ।
ਨੀ ਮੈਂ ਕਿਹਾ ਕੀ ਚਾਚਾ ਕੀ ਤਾਇਆ।
ਕੱਚੀਆਂ ਕੈਲਾਂ ਨੇ ਪਿੰਡ ਵਿੱਚ ਪੜਤੂ ਪਾਇਆ।
ਕੱਚੀਆਂ ਕੈਲਾਂ ਨੇ ਕੱਚੀਆਂ ਕੈਲਾਂ ਨੇ ਕੱਚੀਆਂ ਕੈਲਾਂ ਨੇ
ਪਿੰਡ ਵਿੱਚ ਪੜਤੂ ਪਾਇਆ। ਪਿੰਡ ਵਿੱਚ ਪੜਤੂ ਪਾਇਆ। ਪਿੰਡ ਵਿੱਚ ਪੜਤੂ ਪਾਇਆ। ਪਿੰਡ ਵਿੱਚ ਪੜਤੂ ਪਾਇਆ।
ਅੱਡੀ ਤਮੇ ਤੇ ਛੰਨਾ ਛੰਨਾ ਪਰੇ।
ਅੱਜ ਮੈਣ ਦਾ।
ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਵੈਣ ਦਾ।
ਨੀ ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਮੈਣ ਦਾ।
ਛੰਨੇ ਉੱਤੇ ਛੰਨਾ ਛੰਨਾ ਪਰੇ ਅੱਜ ਵੈਣ ਦਾ।
ਦੇਖ ਲੈ ਸਕੀਨਾ ਗਿੱਧਾ
ਜੱਟੀ ਮਲਵੈਣ ਦਾ। ਦੇਖ ਲੈ ਸਕੀਨਾ ਗਿੱਧਾ ਜੱਟੀ ਮਲਵੈਣ ਦਾ। ਦੇਖ ਲੈ ਸਕੀਨਾ ਗਿੱਧਾ ਵੈਣ ਦਾ।
ਜੱਟੀ ਮਲ
ਦੇਖ ਲੈ।